ਇਹਦੀ ਵੀਡੀਓ ਆਪਾਂ ਬਣਾ ਰਹੇ ਹਾਂ ਪਿੰਡ ਆਦਮਪਰਾ ਤਹਿਸੀਲ ਰਾਮਪਰਾ ਫੂਲ ਤੇ ਜ਼ਿਲ੍ਹਾ ਬਠਿੰਡਾ ਸਾਹਮਣੇ ਜਿਹੜੀ ਤੁਸੀਂ ਮੱਝ ਦੇਖ ਰਹੇ ਹੋ ਇਹ ਟੋਕੜ ਗੱਭਣ ਮੱਝ ਆ ਗਈ ਚੈੱਕ ਪਾਸ ਆ ਤੇ ਤੀਜੇ ਸੂਏ ਇਹ ਸੂਈ ਵੀ ਆ ਤੇ ਚੌਥੇ ਸੂਏ ਲਈ ਇਹ ਤਿੰਨਾਂ ਮਹੀਨਿਆਂ ਦੀ ਗੱਭਣ ਆ ਗਈ ਤੇ ਚੈੱਕ ਪਾਸ ਆ ਚੈੱਕ ਕਰਾਈ ਵੀ ਆ ਤੇ ਤੁਸੀਂ ਆਪਦੀ ਤਸੱਲੀ ਕਰ ਸਕਦੇ ਹੋ ਚੈੱਕ ਕਰਾ ਸਕਦੇ ਹੋ ਤੇ 6 ਤੋਂ 7 ਲੀਟਰ ਇਹਦੇ ਥੱਲੇ ਦੁੱਧ ਹੈਗਾਗਾ ਤੁਸੀਂ ਆਈ ਤਸੱਲੀ ਤੇ ਇੱਕ ਕਰਾ ਕੇ ਪੂਰੀ ਆਪਦੀ ਤਸੱਲੀ ਕਰਕੇ ਤੇ ਤੁਸੀਂ ਲਿਆ ਸਕਦੇ ਹੋ ਬੱਚਾ ਇਹਦੇ ਮਗਰ ਕੱਟਾ ਹੈ ਇਹ ਕੱਟਾ ਹੈ ਇਹਦੇ ਮਗਰ ਤੁਸੀਂ ਦੇਖ ਸਕਦੇ ਹੋ ਤੋੜ ਕੇ ਤੁਹਾਨੂੰ ਆਪਾਂ ਇੱਕ ਵਾਰੀ ਦਿਖਾ ਦਿੰਨੇ ਆ ਤੇ ਤੁਸੀਂ ਜੱਜਮੈਂਟ ਕਰ ਸਕਦੇ ਹੋ ਕੱਦ ਕਾਠ ਦਰਮਿਆਨੇ ਦੇ ਵਿੱਚ ਆ ਗਈ ਬਾਕੀ ਸਿੰਘਾਂ ਦੀ ਕੁੰਡੀ ਹੈ ਇਹ ਦੀ ਫੇਸ ਕੁਆਲਿਟੀ ਦੇਖ ਸਕਦੇ ਹੋ ਤੁਸੀਂ ਬਾਡੀ ਵੰਤਰ ਦੇਖ ਸਕਦੇ ਹੋ ਬੱਸੇ ਚੰਗੀ ਆ ਕੋਈ ਲਿੱਸੀ ਨਹੀਂ ਹੈਗੀ ਤੇ ਥਣ ਥਣ ਵੀ ਦੇਖ ਸਕਦੇ ਹੋ ਚੰਗੇ ਹੈਗੇ ਥਣ ਦੇਖ ਸਕਦੇ ਆ 6 ਤੋਂ 7 ਲੀਟਰ ਦੁੱਧ ਆਗਾ ਤੇ ਗੱਬਣ ਚ ਇੱਕ ਪਾਸ ਆ ਤੁਸੀਂ ਅੱਜ ਤਸੱਲੀ ਕਰਕੇ ਚੈੱਕ ਕਰਾ ਕੇ ਤੁਸੀਂ ਲਿਆ ਸਕਦੇ ਹੋ ਤੇ ਮੁੱਲ ਇਹਦਾ ਹੈਗਾ 57000 ਇਹਦਾ ਮੁੱਲ ਹੈਗਾ ਤੇ ਸਕਰੀਨ ਦੇ ਉੱਤੇ ਜਿਹੜਾ ਨੰਬਰ ਚੱਲੀ ਜਾਂਦਾ ਇਸ ਨੰਬਰ ਦੇ ਉੱਤੇ ਤੁਸੀਂ ਕੰਟੈਕਟ ਕਰਕੇ ਤੇ ਇਸ ਧੋਕੜ ਗੱਬਣ ਮੱਝ ਨੂੰ ਤੁਸੀਂ ਖਰੀਦ ਸਕਦੇ ਹੋ ਵੀਡੀਓ ਦੇਖਣ ਦੇ ਲਈ ਸਾਰਿਆਂ ਦਾ ਧੰਨਵਾਦ ਹੈ